ਤੋ ਅੱਜ ਆਪਾਂ ਦੱਸਾਂ ਜਿਹੜੀ ਖੇਤ ਆਪਾਂ ਮੋਟਰ ਵਾਲੀ ਪਾਈਪਲਾਈਨ ਪਾਉਂਦੇ ਆ, ਉਹਨੂੰ ਪਾਉਣ ਦਾ ਕਿੰਨਾ ਖਰਚਾ ਆਉਂਦਾ ਕਿੱਲੇ ਮਗਰ। ਜਿਹੜੀ ਮੋਟਰ ਵਾਲੀ ਆਪਾਂ ਪਾਈਪਲਾਈਨ ਪਾਉਂਦੇ ਆ ਥੱਲੇ ਨੀਚੇ Underground ਜਿਹੜੀ ਆਪਾਂ ਪਾਈਪਲਾਈਨ ਪਾਉਂਦੇ ਆ, ਛੇ ਇੰਚੀ ਦਾ ਖਰਚਾ ਦੱਸਾਂਗੇ ਆਪਾਂ, ਤੇ ਉਹਦੇ ਹਿਸਾਬ ਨਾਲ ਤੁਸੀਂ ਆਪਣਾ ਕਿੰਨੇ ਵੀ ਕਿੱਲਿਆਂ ਦਾ ਖਰਚਾ ਕੱਢ ਸਕਦੇ ਹੋ। ਆਪਾਂ ਇੱਕ ਕਿੱਲੇ ਦੱਸਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੀ ਪਾਈਪ ਪੈਂਦੀ ਹੁੰਦੀ ਹੈ, Underground ਹੁੰਦੀ ਜਿਹੜੀ, ਉਹਦਾ ਦੱਸਾਂਗੇ। ਜਿਵੇਂ ਇਹ ਆਪਾਂ ਪਾਈ ਸੀ ਚਿੱਟੇ ਰੰਗ ਦੀ, ਇਹਦਾ ਰੇਟ ਆਪਾਂ ਹੁਣ ਦੇ ਲਾਏ ਨੇ ਤੇ ਬਿਲਕੁਲ ਮਤਲਬ ਕਿ ਤਾਜ਼ੇ ਰੇਟ ਪੁੱਛ ਕੇ ਲਾਏ ਨੇ ਹੁਣ ਦੇ ਆਪਣੇ। ਤੇ ਉਹ ਚਿੱਟੇ ਰੰਗ ਦੀ ਪਾਈਪ ਥੋੜੀ ਦੋ ਤਿੰਨ ਰੁਪਏ ਮਹਿੰਗੀ ਹੁੰਦੀ ਹੈ, ਸੱਤਰ ਰੁਪਏ ਕਿਲੋ ਆਉਂਦੀ ਹੈ ਉਹ। ਉਹ ਤੀਹ ਫੁੱਟ ਦੀ ਇੱਕ ਪਾਈਪ ਹੁੰਦੀ ਹੈ ਤੇ ਗਿਆਰਾਂ ਸੌ ਸੱਤਰ ਦੀ ਇੱਕ ਪਾਈਪ ਪੈਂਦੀ ਹੈ। ਮਤਲਬ ਕਿ ਜੇ ਆਪਾਂ ਕਿਲੋ ਲਾਈਏ ਉਹ ਸਤਾਰਾਂ ਕਿਲੋ ਤੋਂ ਥੋੜਾ ਮਤਲਬ ਘੱਟ ਹੁੰਦਾ। ਤੇ ਪਚਾਸੀ ਸੌ ਅੱਸੀ ਰੁਪਈਆਂ ਦੀ ਟੋਟਲ ਇੱਕ ਕਿੱਲੇ ਦੀ ਪਾਈਪ ਆਉਂਦੀ ਹੈ ਆਪਣੀ। ਮਤਲਬ ਗਿਆਰਾਂ ਸੌ ਸੱਤਰ ਦੀ ਇੱਕ ਪਾਈਪ ਹੋਊਗੀ ਤੇ ਪਚਾਸੀ ਸੌ ਅੱਸੀ ਰੁਪਈਆਂ ਦੀਆਂ ਮਤਲਬ ਕਿ ਇੱਕ ਕਿੱਲੇ ਦੀ ਦੋ ਸੌ ਵੀਹ ਫੁੱਟ ਦੀਆਂ ਮਤਲਬ ਕਿ ਆ ਗਈਆਂ। ਉਹ ਉਨਤਾਲੀ ਰੁਪਏ ਫੁੱਟ ਪੈ ਜਾਂਦਾ ਉਹ, ਜਿਹੜਾ ਆਪਾਂ ਨੂੰ ਮਤਲਬ ਕਿ ਤੀਹ ਰੁਪਏ ਤੀਹ ਫੁੱਟ ਹੁੰਦੀ ਹੈ ਪਾਈਪ, ਉਨਤਾਲੀ ਰੁਪਏ ਫੁੱਟ ਦੀ ਪੈ ਜਾਂਦੀ ਹੈ। ਤੇ ਹੁਣ ਇੱਕ ਨੱਕੇ ਆਪਾਂ ਲਾਉਣੇ ਪੈਂਦੇ ਆ, ਨੱਕੇ ਇੱਕ ਨੱਕਾ ਲੱਗਦਾ ਜੇਕਰ ਆਪਾਂ ਕਿੱਲੇ ਦਾ ਕੱਢੀ ਤਾਂ ਇੱਕ ਨੱਕਾ ਲੱਗੂਗਾ ਤਾਂ ਪੰਜ ਸੌ ਰੁਪਏ ਦਾ ਇੱਕ ਨੱਕਾ ਆਉਂਦਾ। ਹੁਣ ਜੇ ਜੇਕਰ ਤੁਹਾਡੇ ਨੱਕੇ ਦੋ ਲੱਗਦੇ, ਤਿੰਨ ਲੱਗਦੇ, ਤੁਸੀਂ ਉਹਦੇ ਹਿਸਾਬ ਨਾਲ ਖਰਚਾ ਕੱਢ ਲਓ। ਜੇਕਰ ਤੁਹਾਡੇ ਕਿੱਲੇ ਦੋ ਹੈ, ਤਿੰਨ ਹੈ, ਤਾਂ ਪਚਾਸੀ ਸੌ ਅੱਸੀ ਨੂੰ ਗੁਣਾ ਉੱਨੀ ਨਾਲ ਹੀ ਕਰ ਦਿਓ, ਤਿੰਨ ਨਾਲ ਕਰ ਦਿਓ, ਦੋ ਨਾਲ ਕਰ ਦਿਓ। ਤੇ ਹੁਣ ਇੱਕ ਕਿੱਲੇ ਮਗਰ ਜੇਕਰ ਆਪਾਂ ਜਿੱਥੇ ਨੱਕਾ ਲਾਉਣਾ ਹੁੰਦਾ ਉੱਥੇ ਪੀ ਵੀ ਸੀ ਪਾਈਪ ਪੈਂਦੀ ਹੈ। ਉਹ ਜਿਹੜੀ ਥੋੜੀ ਮਹਿੰਗੀ ਹੁੰਦੀ, ਨੱਬੇ ਕੁ ਰੁਪਏ ਫੁੱਟ ਹੁੰਦੀ ਹੈ ਉਹ, ਉਹ ਦਸ ਫੁੱਟ ਪੈਂਦੀ ਹੈ ਇੱਕ ਨੱਕੇ ਕੋਲੇ, ਨੌ ਸੌ ਰੁਪਏ ਦੀ ਉਹ ਪਾਈਪ ਹੋਊਗੀ ਪੀ ਵੀ ਸੀ ਪਾਈਪ ਜਿਹੜੀ ਮਤਲਬ ਕਿ ਸਖਤ ਹੁੰਦੀ ਹੈ ਉਹ। ਤੇ ਉਹ ਤੋਂ ਬਾਅਦ ਫੈਵੀਕੋਲ ਇੱਕ ਕਿੱਲੇ ਮਗਰ ਫੈਵੀਕੋਲ ਲੱਗ ਜਾਂਦਾ ਸੱਤ ਸੌ ਰੁਪਏ ਦਾ ਇੱਕ ਕਿੱਲੇ ਮਗਰ। ਆਪਾਂ ਕਿੱਲੇ ਦੀ ਖਰਚਾ ਕੱਢਿਆ ਉਹਦੇ ਵਿੱਚ, ਮਤਲਬ ਇੱਕ ਰੁਪਏ ਫਾਲਤੂ ਨਹੀਂ ਲਾਇਆ ਹੋਇਆ। ਇਹ ਤੋਂ ਖਰਚਾ ਮਤਲਬ ਕਿ ਨਾ ਵਾਧਾ ਵੀ ਨਾ ਘਾਟਾ, ਪੂਰਾ ਖਰਚਾ ਸੀ। ਬਾਕੀ ਏਰੀਏ ਹਿਸਾਬ ਨਾਲ ਰੇਟ ਦਾ ਜ਼ਰੂਰ ਫਰਕ ਪੈ ਸਕਦਾ, ਬਾਕੀ ਊਂ ਕੋਈ ਫਰਕ ਨਹੀਂ ਹੈਗਾ ਇਹਦੇ ਵਿੱਚ। ਤੇ ਇੱਕ ਟੀ ਪੈਂਦੀ ਹੈ ਜਿਵੇਂ ਤਿੰਨ ਸੌ ਰੁਪਏ ਦੀ, ਇੱਕ ਐਲਬੋ ਪੈਂਦੀ ਹੈ ਢਾਈ ਸੌ ਰੁਪਏ ਦੀ। ਹੁਣ ਟੀ ਵੱਧ ਵੀ ਪੈ ਸਕਦੀਆਂ ਨੇ ਤੁਹਾਡੇ, ਮਤਲਬ ਘੱਟ ਵੀ ਪੈ ਸਕਦੀਆਂ ਨੇ। ਤੇ ਜਿੰਨੀਆਂ ਟੀਆਂ ਪੈਣੀਆਂ ਉਹਨੇ ਤੁਸੀਂ ਤਿੰਨ ਸੌ ਨਾਲ ਗੁਣਾ ਕਰ ਦਿਓ, ਜਿੰਨੀਆਂ ਐਲਬੋ ਪੈਣੀਆਂ ਉਹਨੇ ਨਾਲ ਗੁਣਾ ਕਰ ਦਿਓ। ਕਿੱਲੇ ਮਗਰ ਜਿਵੇਂ ਤਿੰਨ ਸੌ ਦੀ ਤੇ ਇੱਕ ਢਾਈ ਸੌ ਦੀ ਇੱਕ ਇੱਕ ਪਈਆਂ ਸੀਗੀਆਂ ਇਹ। ਹੁਣ ਖਾਈ ਪਟਾਈ ਆਉਂਦੀ ਹੈ ਪੰਜ ਰੁਪਏ ਫੁੱਟ, ਜਿਹੜੀ ਮਤਲਬ ਟਰੈਕਟਰ ਪੱਟਦਾ ਮਸ਼ੀਨ ਨਾਲ ਖਾਈ ਪਟਾਈ ਹੁੰਦੀ ਆ ਉਹ, ਤੇ ਉਹ ਪੰਜ ਰੁਪਏ ਫੁੱਟ ਪੈਂਦੀ ਹੈ। ਦੋ ਸੌ ਵੀਹ ਫੁੱਟ ਪਟਾਈ ਹੋ ਗਈ ਉਹਦੀ ਗਿਆਰਾਂ ਸੌ ਰੁਪਏ ਦੀ। ਇਹ ਰੇਟ ਕਿਤੇ ਤਿੰਨ ਵੀ ਹੋ ਸਕਦਾ, ਕਿਤੇ ਛੇ ਵੀ ਹੋ ਸਕਦਾ, ਕਿਸੇ ਮਤਲਬ ਕਿਤੇ ਸੱਤ ਵੀ ਹੋ ਸਕਦਾ। ਇਹ ਆਪਣੇ ਏਰੀਏ ਹਿਸਾਬ ਨਾਲ ਦੱਸਿਆ ਹੋਇਆ। ਪੰਜ ਰੁਪਏ ਫੁੱਟ ਆਪਾਂ ਤੋਂ ਜਿਹੜੀ ਪਟਾਈ ਲੈਂਦੇ ਆ ਉਹ ਕਿੱਲੇ ਦੀ ਗਿਆਰਾਂ ਸੌ ਰੁਪਏ ਦੀ ਹੋ ਗਈ ਉਹ। ਤੇ ਹੁਣ ਜਿਹੜਾ ਮਿਸਤਰੀ ਲੈਂਦਾ ਪਾਈਪਲਾਈਨ ਜਿਹੜੇ ਪਾਉਣ ਆਉਂਦਾ ਮਿਸਤਰੀ, ਉਹਦਾ ਖਰਚਾ ਕਿੰਨਾ ਹੁੰਦਾ? ਉਹ ਮਤਲਬ ਕਿ ਜਿਹੜਾ ਪਾਈਪ ਜਿਹੜੇ ਜੋੜ ਜੋੜਦਾ ਨੱਕੇ ਲਾਉਂਦਾ, ਉਹ ਸਾਰਾ ਖਰਚਾ ਜਿਹੜਾ ਉਹਦਾ ਕੀ ਹੈ, ਡੇਢ ਰੁਪਏ ਫੁੱਟ ਲੈਂਦਾ ਉਹ। ਮਤਲਬ ਕਿ ਜਿੰਨੀ ਵੀ ਹੋਊਗੀ, ਜਿਵੇਂ ਛੇ ਕਿੱਲਿਆਂ ਦੀ ਹੋਊਗੀ ਤਾਂ ਛੇ ਕਿੱਲਿਆਂ ਦੇ ਡੇਢ ਰੁਪਏ ਫੁੱਟ ਨੂੰ ਗੁਣਾ ਕਰ ਦਿਓ ਤੁਸੀਂ, ਦੋ ਸੌ ਵੀਹ ਦਾ ਇੱਕ ਫੁੱਟ, ਮਤਲਬ ਇੱਕ ਕਿੱਲਾ ਦੋ ਸੌ ਵੀਹ ਫੁੱਟ ਦਾ ਹੁੰਦਾ। ਹੁਣ ਇੱਕ ਕਿੱਲੇ ਦਾ ਤਿੰਨ ਸੌ ਰੁਪਇਆ ਹੋ ਗਿਆ ਉਹਦਾ ਡੇਢ ਰੁਪਏ ਦੇ ਹਿਸਾਬ ਨਾਲ। ਤੇ ਹੁਣ ਜਿਹੜਾ ਮਤਲਬ ਕਿ ਫੁੱਟ ਦਾ ਤਾਂ ਅਲੱਗ ਰੇਟ ਹੁੰਦਾ, ਤੇਰੇ ਜਿਹੜੇ ਜੋੜ ਹੁੰਦੇ ਆ, ਜਿਵੇਂ ਇੱਕ ਨੱਕਾ ਹੁੰਦਾ ਜਾਂ ਇੱਕ ਜੋੜ ਕਿਤੇ ਵੀ ਲੱਗਦਾ ਹੁੰਦਾ, ਉਹਦਾ ਉਹ ਇੱਕ ਜੋੜ ਦਾ ਡੇਢ ਸੌ ਰੁਪਏ ਲੈਂਦਾ। ਜਿਵੇਂ ਇੱਕ ਕਿੱਲੇ ਮਗਰ ਹੁਣ ਦੋ ਜੋੜ ਲੱਗਦੀ ਲੱਗਦੇ ਆ, ਜੇਕਰ ਲੰਬੀ ਜਾਊਗੀ ਉਹ 'ਚ ਜੋੜ ਮਤਲਬ ਕਿ ਉਹ 'ਚ ਕਿੱਲੇ ਹਿਸਾਬ ਨਾਲ ਫਿਰ ਦੋ ਨਹੀਂ ਲੱਗਦੇ, ਉਹ 'ਚ ਕਿੱਲੇ ਇੱਕ ਲੱਗੂ ਕਿੱਲੇ ਦੇ ਵਿੱਚ।
ਜਿਹੜੇ ਆਪਣੇ ਜੋੜ ਹੁੰਦੇ, ਜਿਵੇਂ ਕਿਸੇ ਪਾਈਪਲਾਈਨ 'ਚ ਜੋੜਨੀ ਹੈ ਜਾਂ ਜਿੱਥੇ ਨੱਕਾ ਕੱਢਣਾ, ਉਹਨੂੰ ਜੋੜ ਕਹਿੰਦੇ ਨੇ। ਤੇ ਉਹ ਤਿੰਨ ਸੌ ਰੁਪਏ ਦੇ ਦੋ ਹੋ ਗਏ ਜੋੜ, ਡੇਢ ਸੌ ਰੁਪਏ ਦਾ ਇੱਕ ਹੋ ਗਿਆ। ਤੇ ਹੁਣ ਇੱਕ ਸਿਲੰਡਰ ਦਾ ਖਰਚਾ ਆਉਂਦਾ ਤੇ ਮੰਨ ਲਓ ਥੋੜਾ ਮੋਟਾ ਹੋਰ ਵੀ ਖਰਚਾ ਆ ਜਾਂਦਾ, ਉਹ ਪੰਜ ਸੌ ਰੁਪਏ ਆਪਾਂ ਫੁੱਟਕਲ ਖਰਚਾ ਲਾਇਆ ਹੋਇਆ, ਕਿਉਂਕਿ ਕਿੱਲੇ ਮਗਰ ਸਿਲੰਡਰ ਬਹੁਤ ਜ਼ਿਆਦਾ ਥੋੜਾ ਲੱਗਦਾ, ਆਪਾਂ ਤਾਂ ਕਰਕੇ ਇਹ ਪੰਜ ਸੌ ਰੁਪਏ ਲਾਇਆ ਹੋਇਆ। ਕਿੱਲੇ ਦਾ ਪਾਈਪਲਾਈਨਪਾਉਣ ਦਾ ਖਰਚਾ ਆ ਗਿਆ ਤੇਰਾਂ ਹਜ਼ਾਰ ਚਾਰ ਸੌ ਤੀਹ। ਹੁਣ ਇਹਦੇ ਪਿੱਛੇ ਮਤਲਬ ਕਿ ਕਿੰਨੇ ਕਿੱਲਿਆਂ ਤੁਹਾਡੀ ਪਾਉਣੀ ਆ, ਉਹਦੇ ਹਿਸਾਬ ਨਾਲ ਤੁਸੀਂ ਇਹ ਚੋਂ ਕੈਲਕੂਲੇਸ਼ਨ ਕੱਢ ਸਕਦੇ ਹੋ। ਤੇ ਇਹ ਖਰਚਾ ਆਪਾਂ ਬਿਲਕੁਲ ਤਾਜ਼ੇ ਰੇਟ ਪੁੱਛ ਕੇ ਲਾਇਆ ਹੋਇਆ। ਤੇ ਇੱਕ ਚਿੱਟੀ ਪੈਪ ਪਾਉਣ ਦਾ ਕੀ ਕਾਰਨ ਹੈ? ਮਤਲਬ ਕਿ ਉਹਦੇ ਵਿੱਚ ਮਿਕਸਿੰਗ ਨਹੀਂ ਹੁੰਦੀ। ਜਿਹੜੀ ਕਾਲੇ ਰੰਗ ਦੀ ਪੈਪ ਹੁੰਦੀ ਹੈ, ਉਹਦੇ ਵਿੱਚ ਮਿਕਸਿੰਗ ਹੋ ਜਾਂਦੀ ਹੈ, ਕਿਉਂਕਿ ਉਹ 'ਚ ਕੁਝ ਵੀ ਆ ਪੁਰਾਣੇ ਜਿਹੜੇ ਕਬਾੜ 'ਚ ਟੁਕੜੇ ਲਏ ਹੁੰਦੇ ਆ, ਉਹ ਵੀ ਮਿਕਸ ਹੋ ਜਾਂਦੇ ਆ। ਜਿਹੜੀ ਚਿੱਟੇ ਰੰਗ ਦੀ ਹੁੰਦੀ, ਉਹ 'ਚ ਜਿਹੜਾ ਦਾਣਾ ਮਤਲਬ ਕਿ ਪਿੱਛੋਂ ਆਉਂਦਾ, ਉਹੀ ਦਾਣਾ ਮਿਕਸ ਹੋਊਗਾ, ਚਾਹੇ ਹੋਰ ਕੁਝ ਨਹੀਂ ਹੁੰਦਾ। ਠੀਕ ਹੈ ਦੋਸਤੋ ਬਾਈ, ਤੇ ਬਾਕੀ ਇਹਦੇ ਵਿੱਚ ਆਪਾਂ ਇੱਕ ਹੋਰ ਦੱਸੀਏ, ਜੇਕਰ ਦਿਹਾੜੀ ਤੁਹਾਡੀ ਮੰਨ ਲਓ ਦਿਹਾੜੀ ਪੈਂਦੀ ਹੈ, ਉਹ ਤੁਹਾਡੀ ਅਲੱਗ ਹੈ। ਜਿਵੇਂ ਆਪਣੇ ਹੁਣ ਇੱਕ ਵੀ ਦਿਹਾੜੀ ਪਾਈ ਨਹੀਂ ਸੀਗੀ, ਆਪਾਂ ਤਾਂ ਗਵਾਂਢੀ ਗਵਾਂਢੀ ਭਰਾ ਇਕੱਠੇ ਹੋ ਗਏ ਸੀਗੇ। ਉਹ ਜਿਹੜੀ ਲੇਬਰ ਪੈਂਦੀ ਹੈ, ਉਹ ਤੁਸੀਂ ਆਪਦਾ ਖਰਚਾ ਅਲੱਗ ਲਾ ਸਕਦੇ ਹੋ, ਉਹਦਾ ਤੁਸੀਂ ਅਲੱਗ ਜੋੜ ਸਕਦੇ ਹੋ। ਤੇ ਤੇਰਾਂ ਹਜ਼ਾਰ ਚਾਰ ਸੌ ਤੀਹ ਬਣ ਗਏ ਇਹ ਮਤਲਬ ਟੋਟਲ। ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ।